ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀਵਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਨਗ ਦਿਖਾਵਾਂਗੇ, ਕੁਝ ਸੂਏ ਆ ਤੇ ਕੁਝ ਗੱਭਣਾਂ ਤਿਆਰ ਆ। ਆਪਾਂ ਪਹੁੰਚੇ ਆ ਬਾਈ ਬਲਜੀਤ ਸਿੰਘ ਹੋਣਾਂ ਕੋਲ। ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਕਰਾ ਚੁੱਪ ਇਹਨੂੰ।
ਆਜੋ ਭਾਜੀ।
ਇਹਦਾ ਹੀ ਆ।
ਕੋਈ ਨਹੀਂ, ਕੋਈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਜੱਗੀ ਸ਼ਾਹ, ਕੀ ਹਾਲ ਆ?
ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ ਦੀ।
ਚਲੋ ਚੜ੍ਹਦੀਆਂ ਕਲਾ ਜੀ ਰੱਖੇ ਬਾਬਾ ਨਾਨਕ।
ਹਾਂ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਬਲਜੀਤ ਸਿੰਘ ਆ, ਪਿੰਡ ਬੱਚੀਵਿੰਡ, ਤਹਿਸੀਲ ਹੈ, ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਹੈ ਜੀ। ਫੋਨ ਨੰਬਰ?
ਹਾਂਜੀ, 9810-01215।
ਠੀਕ ਹੈ, ਠੀਕ ਹੈ ਜੀ। ਤੇ ਇਧਰੋਂ ਕਰੀਏ ਸ਼ੁਰੂਆਤ?
ਵੇਖ ਲਓ, ਜਾਂ ਗਾਈ ਤੋਂ ਕਰਨੀ ਆ ਜਾਂ ਮਹੀਂ ਤੋਂ ਕਰਨੀ ਆ।
ਆਹ ਕਰਨੀ ਤੇ ਪੈਣੀ, ਚਲੋ ਇਧਰੋਂ ਕਰ ਲਓ।
ਚਲੋ ਠੀਕ।
ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਜਿਹੜੀ ਮੈਂ।
ਇਹ ਭਾਜੀ ਮੈਂ ਸੂਈ ਨੂੰ ਅੱਜ 3 ਦਿਨ ਹੋਏ ਆ।
ਅੱਛਾ ਜੀ।
ਮੈਂ ਥੱਲੇ ਬੋਲਾ ਜਿਹੜਾ ਇਸ ਟਾਈਮ 13-14 ਕਿਲੋ ਤਿਆਰ ਆ।
ਅੱਛਾ ਜੀ।
ਤੇ ਆ ਮਗਰ ਗਿੱਲਾ ਨਾੜੂ ਸ਼ਾਹ ਜੀ ਖਾ ਲਓ।
ਠੀਕ ਹੈ, ਮੇਲ ਕਾਫ ਆ ਗਿਆ।
ਹਾਂਜੀ, ਮੈਂ 18-19 ਕਿਲੋ ਵਾਲੀ ਆ।
ਲਓ ਜੀ, ਮੇਲ ਕਾਫ ਆ ਗਿਆ। ਅੱਛਾ ਜੀ।
ਹਾਂਜੀ, 16 ਕਿਲੋ ਲੀਟਰ ਵਾਲਾ ਮੋਬਾਈਲ ਦੇ ਥੱਲੇ ਬੋਲੀ ਤਿਆਰ ਹੋਊਗੀ।
ਤੇ ਸੂਆ? ਸੂਆ ਭਾਜੀ?
ਸੂਆ ਤੀਜਾ ਮੈਂ ਸੂਈ ਯਾਰ ਕੀ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ।
ਥੋੜਾ ਸਿੰਘ ਮੈਂ ਗੈਰ ਲੱਗੀ ਆ, ਸਿੰਘ ਛੋਟਾ, ਚਲੋ ਚਲੋ ਉਹਨਾਂ ਸਾਹਿਬ ਭਾ ਤੁਹਾਨੂੰ ਪਤਾ ਹੋਈ ਨਾ।
ਹਾਂਜੀ ਹਾਂਜੀ, ਬਿਲਕੁਲ ਬੈਗ ਦਾ ਫਰਕ ਆ।
ਫੱਬਦਾ।
ਹਾਂ, ਬਾਕੀ ਮੈਂ ਹਿਸਾਬ ਨਾਲ ਫੱਬਦਾ।
ਬਾਕੀ ਹਾਂ, ਕੱਦ ਦੇ ਹਿਸਾਬ ਨਾਲ ਫੱਬਾਂ ਦੇ।
ਹੂੰ।
ਜੈਡ ਬਲੈਕ ਆ ਗਈ ਜੇ, ਪੂਛ ਤੱਕ ਨਹੀਂ ਵਾਲ ਕੋਈ ਵੀ ਚਿੱਟਾ ਹੈਗਾ। ਤੇ ਚੱਡਾ ਚੁੱਡਾ ਜਿਹੜਾ ਐਨ HF ਗਾਂ ਵਰਗਾ ਹੀ ਬਣਿਆ ਪਿਆ ਤੇ ਥਣਾਂ ਦਾ ਸਾਈਜ਼ ਗਿਆ।
ਬਾਕੀ ਚੋਣ ਸ਼ਾਹੀ ਬਹੁਤ, 2 ਕਿਲੋ ਮੈਂ ਥੱਲੇ ਗਾੜੀ ਆ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਲਓ ਜੀ, 2 ਲੀਟਰ ਜਿਹੜੀ ਗਾੜ ਹੀ ਗਾੜ ਆ, ਵਧੂ ਵਧੂਗੀ ਅਜੇ ਨਾ ਗਾੜ।
ਬੋਲੇ ਸ਼ਾਹੀ ਤੀਜੇ ਦਿਨ ਦੀ ਸੂਈ। ਮੈਂ ਨਾ ਜਿਉਂ ਜਿਉਂ ਦੁੱਧ ਵਧਿਆ ਗਾੜੀ ਤੁਹਾਨੂੰ ਪਤਾ ਵਧਣੀ ਹੈ।
ਗਾੜ ਵਧਣੀ, ਬਿਲਕੁਲ ਸਹੀ ਗੱਲ ਹੈ ਜੀ।
ਹੂੰ।
ਲਓ ਜੀ, ਪਿੱਠ ਪੂਰਾ ਵੀ ਬਹੁਤ ਹੀ ਚੌੜਾ ਆ ਗਿਆ ਵਾ ਤੇ ਮਿਲਕ ਵੈਨ ਦੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰ।
ਬਾਕੀ ਦੁੱਧ ਸ਼ਾਹ 18 ਕਿਲੋ ਮੈਂ ਐ ਲੀਟਰ ਵਾਲਾ ਭਰੂਗੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 18 ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ HF ਗਾਂ ਵਰਗਾ ਲੱਗਾ ਪਿਆ ਵਾ। ਤੇ ਇਹਦਾ ਮੁੱਲ ਬਾਈ ਯਾਰ?
ਮੁੱਲ ਦੀ ਸ਼ਾਹ ਜੀ ਤੁਹਾਨੂੰ ਪਤਾ ਹੈ ਜੇ ਮਹੀਂ ਦਾ ਲੋਕੀ ਡੇਢ ਡੇਢ ਰਹਿ ਕਰਨ, ਜਿਹੜਾ 14 ਕਿਲੋ ਬੋਲਾ ਬਣਾਉਂਦਾ ਉਹਨੇ ਡੇਢ ਹੀ ਕਰਨਾ, ਪਰ ਆਪਾਂ ਹੀ ਜਿਹੜਾ ਆਪਾਂ ਜਾਇਜ਼ ਮੁੱਲ ਜਿਹੜੀ ਪਾਉਣੀ ਹੈ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਆ, ਆਪਾਂ ਉਹਨਾਂ ਨੂੰ ਕੀ ਕਹਿਣਾ ਹਨਾ, ਆਪਾਂ ਆਪਣਾ ਬਾਜ਼ਾਰ ਵੇਖਣਾ।
ਹਾਂਜੀ,
ਤੇ ਦੱਸੀਏ ਫਿਰ ਬਾਈ ਜੀ ਦਾ ਮੁੱਲ?
ਮੁੱਲ ਸ਼ਾਹ ਜੀ 1.15 ਕਰ ਲਈਏ,
1.15 ਕਰੀਏ ਜਾਇਜ਼।
1.5 ਦੀ ਸ਼ਾਹ ਮੈਂ ਹਾਂ ਨਾ ਦੇਵਾਂਗੇ, ਉਹ 'ਚੋਂ 1000 ਰੁਪਇਆ ਛੋਟ ਹੋਰ ਕਰ ਦਾਂਗੇ ਸ਼ਾਹ ਜੀ।
ਠੀਕ ਹੈ, ਲਓ ਇੱਕ ਚਾਰ ਦੇ ਹੋ ਗਈ ਏ।
1.4 ਦੀ ਦੁੱਧ 14 ਕਿਲੋ ਨਾ 18 ਕਿਲੋ ਮੈਂ ਦੁੱਧ ਭਰੂ, ਮੈਂ ਰੱਖਿਆ ਨਹੀਂ ਤੇ ਇੱਥੇ ਲੱਦ ਕੇ ਭੇਜ ਦੇਣੇ।
ਲਓ ਜੀ, ਫੁੱਲ ਗਰੰਟੀ ਬਾਈ ਵੱਲੋਂ ਵੀ 18 ਲੀਟਰ ਭਰੂ ਤੇ।
ਹਾਂਜੀ ਸ਼ਾਹ ਜੀ, ਵੇ ਨਹੀਂ ਆਖੇ ਗਿੱਲੇ ਨਾੜੂ, ਮੈਂ ਨਾੜੂ ਖਾ ਸਕਦੇ, ਗਿੱਲੇ ਨਾੜੂ ਮੈਂ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਸੇਵਾ ਵਾ ਤੁਹਾਡੀ, ਉਹ ਨਾ ਵੀ ਚਲੋ ਹਨਾ ਬੰਨ ਛੱਡਿਆ ਤੇ 18 ਲੀਟਰ ਕਿੱਥੋਂ ਭਰੂ ਵਿਚਾਰੀ।
ਹਾਂ ਭਰੂਗੀ। ਬਾਕੀ ਇਹ ਆ ਵੀ ਪਿੱਛੇ ਵੇਖਣਾ ਆਪਣਾ ਮੈਂ ਨੂੰ, ਇਹਨੂੰ ਤੁਹਾਨੂੰ ਪਤਾ ਵਾਂਢ ਵੀ ਮੈਨੂੰ 6-7 ਕਿਲੋ ਚਾਹੀਦਾ ਜੀ ਨੂੰ।
ਸੇਵਾ ਬਿਲਕੁਲ ਬਿਲਕੁਲ। ਲਓ ਜੀ, ਸੇਵਾ ਫੁੱਲ ਕਰੂਗਾ ਤੇ 18 ਤੋਂ ਵੀ ਪਲੱਸ ਬਾਈ ਕਹਿੰਦਾ ਵੀ ਚਵਾ ਦਊਗੀ ਭਾਵੇਂ।
ਬਾਕੀ ਐ ਠੰਡੀ ਤੇਰੀ ਵੇਖੋ ਕਿੱਥੇ ਚੱਡਾ ਲਈ ਫਿਰਦੀ ਮੈਂ।
ਬਾਕੀ ਆ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ,
ਤੇ ਬਾਈ ਦੂਜੇ ਨੰਬਰ ਤੇ ਫਿਰ ਕਿਵੇਂ ਝੋਟੀ?
ਦੂਜੇ ਨਵੇਂ ਝੋਟੀ ਸ਼ਾਹੀ ਸੂਣ ਦੀ ਆ, ਇੱਕ 5 ਮਿੰਟਾਂ ਬਾਅਦ ਦਾਣ ਜਦੋਂ ਬਹਿ ਗਈ ਝੋਟੀ ਸੂ ਪੈਣਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੇ ਤੇ ਵੀਡੀਓ ਦੇ ਵਿੱਚ ਹੀ ਹੋ ਗਈ ਤੇ ਆਪਾਂ ਤੁਹਾਨੂੰ ਇਹ ਵੀ ਦਿਖਾ ਦਾਂਗੇ ਲਾਈਵ ਹੀ।
ਹਾਂਜੀ,
ਤੇ ਆਹ ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਤਿਆਰ ਆ। ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ। ਬਾਈ ਕਿੰਨਵਾਂ ਸੂਆ, ਦੂਜਾ ਕਿ ਪਹਿਲਾ?
ਇਹ ਦੂਜਾ ਸਾਈ ਮੂੰਹ ਛਿੱਕੀ ਆ।
ਘੁਮਾ ਲਿਆ ਓਏ ਪੁੱਤ ਓਏ।
ਲਓ ਜੀ, 6 ਦੰਦ ਜੇ ਮੂੰਹ।
ਕਰਕੇ ਮੈਂ ਸ਼ਾਇਦ ਕਾਹਲੀ ਪਈ ਜਾਂਦੀ ਥੋੜੀ।
ਹਾਂਜੀ ਹਾਂਜੀ, ਲਓ ਜੀ, ਚੈੱਕ ਕਰ ਸਕਦੇ। ਬਾਕੀ ਫੇਸ ਕੁਆਲਿਟੀ, ਸਿੰਗ ਸੁੰਗ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਵਾ। ਬਾਈ, ਇਹਦਾ ਕਿੰਨਾ ਕੁ ਰਿਕਾਰਡ ਬਣਾ ਦੁੱਧ ਦਾ?
ਰਿਕਾਰਡ ਸ਼ਾਹ ਜੀ ਝੋਟੀ ਦਾ ਜਿਹੜਾ ਪਹਿਲੇ ਸੂਈ ਝੋਟੀ ਨੇ 12 13 ਕਿਲੋ ਦੁੱਧ ਭਰਿਆ।
ਅੱਛਾ ਜੀ, ਇਹਨੂੰ ਨਹੀਂ ਤਾਂ ਵੱਖਰਾ ਨਾ ਬੰਨ੍ਹ ਕੇ ਸੁੱਕੇ ਥਾਂ ਤੇ ਕਿਤੇ।
ਹਾਂਜੀ। ਨਹੀਂ ਸ਼ਾਹ, ਇੱਥੇ ਬਹਿ ਨਹੀਂ, ਚਲੋ ਹੁਣ ਬਹਿ ਇਹਨਾਂ ਨੇ।
ਅੱਛਾ,
ਹਾਂਜੀ।
ਠੀਕ, ਇਹ 13-14 ਲੀਟਰ ਦਾ ਰਿਕਾਰਡ।
ਪਹਿਲੇ ਸੂਏ ਦਾ ਹੀ ਆ, ਛਿੱਗੀ ਆ ਇਹ।
ਲਓ ਜੀ, ਪੰਡਾਂ ਪਾਈਆਂ ਥੱਲੇ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਥਾਂ ਥੂਣ ਵੀ ਬਹੁਤ ਹੀ ਚੰਗਾ ਕੱਢਿਆ ਵਾ ਕਰਮਾਲੀ ਨੇ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਸ਼ਾਹ ਜੋ ਮਰਜ਼ੀ ਕਰ ਲੂੰ, ਮੁੱਲ ਦਾ 1.15, 1.8 ਦੀ ਹਾਂ ਨਾ ਝੋਟੀ ਦੇਣੀ ਹੈ।
ਅੱਛਾ, 1.8 ਦੀ ਕਰ ਦਈਏ ਥੋੜਾ ਬਹੁਤਾ ਕਿ ਜਾਂ?
ਹਾਂਜੀ। ਉਹ ਸ਼ਾਹ ਕਰਦਾ 1500 ਤੁਹਾਨੂੰ ਬਾਅਦ ਜਿਹੜਾ ਕਰਦਾ ਛੋੜ।
ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ ਮਾਨਤਾਨ, ਤੇ ਚੈੱਕ ਕਰ ਸਕਦੇ ਤੁਸੀਂ 1,08,000 ਦੀ।
ਹਾਂ ਹਾਂ, ਬਾਕੀ ਝੋਟੀ ਸੂਈ ਸਵਾਈ ਜੋੜ ਦੀ ਵੀਡੀਓ ਪਾ ਕੇ ਨਾਲ ਦਵਾਂਗੇ।
ਅੱਛਾ ਅੱਛਾ ਜੀ, ਲਓ ਜੀ, ਫੁੱਲ ਗਰੰਟੀ ਆ ਬਾਈ ਲੋ।
ਹਾਂਜੀ। ਹਾਂ, ਬਾਕੀ ਠੰਡੀ ਤੇਰੀ ਝੋਟੀ ਬਹੁਤ ਜ਼ਿਆਦੀ ਆ, ਥਣ ਵਾਨੇ ਗਰੰਟੀ, ਝੋਟੀ ਦੇਣੀ ਸੂਈ ਆਪਾਂ ਵੀਡੀਓ ਨਾਲ ਪਾ ਕੇ ਤੇ।
ਤੇ ਬਾਈ ਪਸ਼ੂ ਚੰਗੇ ਲੈ ਕੇ ਆਉਂਦਾ ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦੇ ਆ। ਹਾਂਜੀ ਹਾਂਜੀ ਹਾਂਜੀ, ਲਓ ਜੀ, ਫੇਰ ਚੈੱਕ ਕਰ ਸਕਦੇ ਜਾਂ ਐਨ ਐਚ ਗਾਂ ਵਰਗਾ ਹੀ ਬਣਿਆ ਪਿਆ ਵਾ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ?
ਤੀਜੇ ਨੰਬਰ ਤੇ ਸ਼ਾਹ ਮੈਂ ਸੁਣੀ ਯਾਰ ਕਿ ਤੀਜਾ ਸੂਆ, ਜਿਹਨੂੰ ਮੈਂ 4 ਤੋਂ 5 ਖੜਦੀ ਆ।
ਅੱਛਾ ਜੀ, ਠੀਕ ਹੈ ਜੀ,
ਬਾਕੀ ਇਹ ਆ ਪਤਲੀ ਚਮੜੀ ਦੀ, ਦੁੱਧ ਵੀ ਮੈਂ 14-15 ਕਿਲੋ ਭਰਨ ਵਾਲੀ ਆ।
ਠੀਕ ਹੈ। ਲਓ ਜੀ, ਪਤਲਾ ਚੰਮ ਦੇ ਸਿੰਗਲ ਹੱਡੀ ਆ ਗਈ ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ।
ਥਣ ਵਾਨੇ ਦੀ ਗਾਰੰਟੀ, ਭਾਰ ਦੀ ਥਣ ਵਾਨੇ ਦੀ ਗਾਰੰਟੀ ਹੋਊਗੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ।
ਲਓ ਜੀ, ਫੁੱਲ ਗਰੰਟੀ ਆ। ਤੇ ਬਾਈ ਕਿਵੇਂ ਤੁਸੀਂ ਪਹਿਲਾਂ ਕਿਹਾ ਵੀ ਜੇ ਕਿਨੇ ਸੂਈ ਸਵਾਈ ਵੀ ਲੈਣੀ ਹੋਵੇ?
ਉਹ ਸਾਈ ਸੂਈ ਸਾਈ ਜਿੱਦਾਂ ਵੀ ਆਪਣੀ ਸਾਈ ਪਾ ਕੇ ਆਪਣੇ ਤੋਂ ਮੈਂ ਸੂਈ ਵੀ ਖੜਦਾ, ਰੇਟ ਇਹੋ ਹੀ ਹੋਊਗਾ ਵੀਡੀਓ ਵਾਲਾ, ਕੋਈ ਇਹ ਨਹੀਂ ਰੇਟ ਬਦਲਾਂਗੇ ਜਾਂ ਜਿਹੜੀ ਹੱਥ ਯਾਰ ਇਹ ਤੇ ਸ਼ਾਹ ਜੀ ਆਪਣੇ ਤੋਂ ਥਾਂ ਹੈਗਾ, ਸਭ ਕੁਝ ਹੈਗਾ, ਪੱਠਾ ਮਾਰੀ ਕਿਰਪਾ ਵਾਧੂ, ਆਪਾਂ ਕਿਉਂ ਆਖਣਾ ਯਾਰ ਕੋਈ ਹੁਣੇ ਖੋਲ ਕੇ ਖੜੇ ਆ।
ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਜੇ ਨਹੀਂ, ਬਿਲਕੁਲ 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 ਸਹੀ ਗੱਲ ਹੈ ਜੀ, ਇਹੋ ਹੀ ਹੁੰਦਾ ਮਾਨਤਾਨ ਸਭ ਤੋਂ ਵੱਡੀ ਗੱਲ।
ਹਾਂ, ਬਾਕੀ ਇਧਰ ਦੇਖੋ ਪੂਰੀ ਐ ਕੁੜੀ ਆ ਜਿਹੜੀ ਦੁੱਧ ਵਾਲੀ, ਮੈਂ ਦੂਰੋਂ ਪਾ ਲੈਂਦਾ ਸ਼ਾਹ ਜੀ।
ਬਿਲਕੁਲ ਜੀ ਬਿਲਕੁਲ ਜੀ। ਲਓ ਜੀ, ਹਵਾਨੇ ਤੇ ਜਿਹੜੀਆਂ ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਵਾ ਤੇ ਦਿਨ ਖੜਦੀ ਹੈ ਜੇ 4 ਤੋਂ 5 ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ ਕਰਮ ਵਾਲੀ ਨੇ।
ਬਾਕੀ ਥਣ ਵਾ ਇਦਾਂ ਮੈਂ ਲੈ ਥਣ ਵਾਨੇ ਦੀ ਮੇਰੀ ਭੂਰ ਛੱਟੇ ਦੀ ਮੇਰੀ ਗਰੰਟੀ ਹੋਊਗੀ, ਭਾਰ ਪਾਉਂਦੀ ਹੋਈ ਕੋਈ ਵੀ ਗੱਲ ਹੋਈ ਜੀ।
ਠੀਕ ਹੈ ਠੀਕ ਹੈ ਜੀ। ਹਾਂਜੀ, ਤੇ ਇਹਦਾ ਮੁੱਲ ਬਾਈ ਜੀ?
ਇਹਦਾ ਮੁੱਲ ਸ਼ਾਹ ਜੀ 1.5 ਆ।
ਅੱਛਾ ਜੀ, ਹਾਂ ਨਾ।
ਹਾਂ ਨਾ
ਹਾਂਜੀ,
93,000 ਦੀ ਮੈਂ ਦੇ
92 ਦੀ ਕਰ ਦਈਏ।
90 ਦੀ ਸ਼ਾਹ ਜਾਣ ਦੇ।
ਲਓ ਜੀ, 90 ਦੀ,
ਲੈ ਤੂੰ ਇਹ ਨਾ ਆਖੀ ਸ਼ਾਹ ਹਜ਼ਾਰ ਹੋਰ ਛੋੜ, 90 ਚੋਂ ਵੀ।
90 ਚੋਂ ਵੀ। ਲਓ ਜੀ, 90 ਚੋਂ ਵੀ 1000 ਮਾਨਤਾਨ ਬਾਈ ਨੇ ਕਰਤਾ ਵਾ ਤੇ ਦੁੱਧ।
ਹਾਂ, ਬਾਕੀ ਮੈਂ ਜੇ 14-15 ਕਿਲੋ ਦੇ ਸ਼ਾਹ ਨਾ ਨਾ ਭਰੇ ਤਾਂ ਮੈਂ ਇੱਥੇ ਛੱਡ ਜੇ, ਬਾਕੀ ਮੈਂ 8 ਦਿਨ ਮੈਂ ਖੜਦੀ।
ਠੀਕ ਹੈ ਠੀਕ ਹੈ। ਅੱਛਾ ਜੀ, ਲਓ ਜੀ, 8 ਦਿਨ ਖੜਦੀ ਆ ਤੇ ਪੰਡਾ ਪਾ ਜੂਗੀ।
ਹਾਂਜੀ।
ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਹਵਾਨੇ ਤੇ। ਤੇ ਅੱਗੇ ਆ ਗਿਆ ਜੀ ਨੀਲੀ ਰਾਵੀ ਦਾ ਨਗੀਨਾ ਬਾਈ।
ਬਾਕੀ ਹੋਰ ਛੋੜ ਕਰਾਂਗੇ, ਕੋਈ ਇਹ ਵੀ ਭੈਣ ਭਰਾ ਹੋ ਜੇ, ਆਪਾਂ ਇਹ ਨਹੀਂ ਕੋਈ ਚੱਕਰ ਸ਼ਾਹ ਜੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਛੋੜ ਬਾਈ ਕਹਿੰਦਾ ਹੋਰ ਵੀ ਕਰਾਂਗੇ, ਕੋਈ ਗੱਲ ਨਹੀਂ, ਕੀਤੇ ਰੇਟ 'ਚ ਵੀ ਮਾਨਤਾਨ ਬਾਈ ਖੁੱਲਾ ਕਰੂਗਾ।
ਹਾਂ,
ਬਾਈ ਇਹਦੇ ਬਾਰੇ ਦੱਸਿਓ ਫਿਰ।
ਅੰਦਰ ਇਹ ਸ਼ਾਹ ਨੀਲੀ ਝੋਟੀ ਛਿੱਗੀ ਮੂੰਹ ਆ, ਸੂਆ ਦੂਜਾ ਸੂਣਾ, ਆਪਾਂ ਐਵੇਂ ਪਹਿਲਾਂ ਨਾ ਆਖੀਏ, ਦੂਜਾ ਸੂਆ ਝੋਟੀ ਸੂਣਾ, ਪਹਿਲੇ ਸੂਆ ਝੋਟੀ ਨੇ ਜਿਹੜਾ 10-11 ਕਿਲੋ ਦੁੱਧ ਭਰਿਆ, ਸੂੰਦੀ ਚੋਗੀ ਸੂਈ, ਹਾਰ ਵਰਿਆਈ ਝੋਟੀ ਆ।
ਅੱਛਾ ਜੀ ਅੱਛਾ ਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਵੀ ਚੰਗਾ।
ਫਿਰ ਸ਼ਾਹ ਜੀ ਇਹ ਨੀ ਝੋਟੀ ਆ ਦਿੰਦੇ ਆ, ਗਾਈ ਵਰਗੀ।
ਲਓ ਜੀ, ਸੀਲੀਆਂ ਐਨ ਗਾਂ ਵਰਗਾ ਸੁਭਾਅ ਚੱਕੀ ਫਿਰਦੀ ਕਰਮ ਵਾਲੀ।
ਨਹੀਂ ਤਾਂ ਇਹ ਇਦਾਂ ਕਿਹੜਾ ਮੈਂ ਪਸ਼ੂ ਇਦਾਂ ਟਪਾਉਂਦੀ ਮੈਂ ਜੀ?
ਨਹੀਂ ਨਹੀਂ, ਕੋਈ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹੈਂ? ਜੇ ਮੈਂ ਇਦਾਂ ਕੋਈ ਤਪਾ ਦੇ ਸ਼ਾਹ ਜੀ, ਆਪਾਂ ਆਖ ਦਾਂਗੇ ਕਿ ਮੈਂ ਤਪਾਉਂਦੀ, ਭਲਾ ਜਿੱਦੀ ਕੋਈ ਮਰਜ਼ੀ ਆਖੇ।
ਹਾਂ, ਚੈੱਕ ਕਰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਖੜਦੀ ਟਾਈਮ ਅਜੇ?
ਇਹ ਸ਼ਾਹ ਜੀ ਤਿੰਨ 6 ਤੋਂ 7 ਖੜਦੀ ਨੀਲੀ ਝੋਟੀ, ਪਿਓਰ ਛਿੱਗੀ ਹੋਊ ਮੂੰਹ।
ਠੀਕ ਹੈ। ਲਓ ਜੀ, ਹਫਤਾ ਕੁ ਅਜੇ ਖੜਦੀ ਆ ਤੇ 6 ਦੰਦ ਆ, ਮੂੰਹ ਵੀ ਤੇ ਕੱਦ ਕਾਠ ਵੀ ਚੰਗਾ ਤੇ ਸਿੰਗ ਜਿਹੜਾ ਐਨ ਰਿੰਗ ਸਿੰਗ ਲੱਗਾ ਪਿਆ, ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਜੇ ਕਾਫੀ ਅਸਰ ਤੱਕ ਇਹ ਵੀ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ। ਤੇ ਪਹਿਲੇ ਸੂਬੇ 10 ਤੋਂ 11 ਲੀਟਰ ਜਿਹੜਾ ਦੁੱਧ ਭਰਿਆ ਵਾ।
ਆਜ ਆਪਾਂ 12 13 14 ਕਿਲੋ ਜਿੰਨਾ ਭਰਿਆ ਆਪ ਨੂੰ ਘਰਾਂ ਨੇ ਦੱਸਿਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸੱਚ ਦਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਵਾ।
ਹਾਂਜੀ, ਇਹਦੇ 16 ਭਾਦਰੋਂ ਦਿਨ ਪੂਰੇ ਹੁੰਦੇ ਹੋ, 6 ਭਾਦਰੋਂ।
6 ਭਾਦਰੋਂ ਨੂੰ ਅੱਜ ਦੋ ਹੋ ਗਈ ਆ।
ਹਾਂਜੀ, 6 ਭਾਦਰੋਂ ਦਿਨ ਪੂਰੇ ਹੁੰਦੇ।
ਠੀਕ ਆ, ਚਾਰ ਕਿ ਦਿਨ ਫਿਰ ਕੇ।
ਬਾਕੀ ਉੱਤੇ ਲੈ ਜਾਏ ਤੁਹਾਨੂੰ ਬਾਦਸ਼ਾਹ ਪਸ਼ੂ, ਬਾਕੀ ਝੋਟੀ ਐ ਉਹ ਜਿਹੜੀ ਸਾਫ ਜਿਹਨੂੰ ਆਵੇ ਉਹ 6 ਦੰਦ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਮੂੰਹ ਵੀ 6 ਦੰਦ ਤੇ ਚੱਡਾ ਵੀ ਬਹੁਤ ਜ਼ਿਆਦਾ ਸਫਾਈਆਂ ਚ ਆ ਗਿਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਸ਼ਾਹ ਜੀ 1.15।
1.15।
ਹਾਂਜੀ,
ਇਹ ਵੀ ਹਾਂ ਨਾ?
ਹਾਂ ਨਾ ਜੀ, 1.7 ਦੀ ਦੇ,
ਹਾਂਜੀ, 1.75 ਦੀ ਕਰ ਦਈਏ।
4 ਦੀ ਕਰਦੀ ਹੈ ਸ਼ਾਹ ਜੀ, ਤੇਰੇ ਤੇ ਅੱਜ ਹੋਰ ਕਰਨੇ ਲੈ।
ਲਓ ਜੀ, 1,04,000 ਦੀ ਨੀਲੀ ਦਾ ਨਗੀਨਾ ਵਾ।
ਹਾਂ, ਉਹ ਚੋਂ 200 ਛੋੜ ਹੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਉਹਦੇ ਵਿੱਚ ਹੁਣ ਬਾਈ ਕਹਿੰਦਾ ਕਿ 200 ਰੁਪਿਆ ਛੋੜ ਹੀ ਆਊਗੀ। ਤੇ ਆ ਗਈ ਹੁਣ ਬਾਈ ਆਹ ਜਰਸੀ।
ਇਹ ਸ਼ਾਹ ਜੀ ਗਾਂ ਦੂਜਾ ਸੂਆ ਸੂਈ ਆ, ਪਰਸੋਂ ਦੀ ਸੂਈ ਆ।
ਅੱਛਾ ਜੀ, ਠੀਕ ਹੈ। ਲਓ ਜੀ, ਪੰਜਵੇਂ ਨੰਬਰ ਤੇ ਆ ਗਈ ਜੀ ਵੈੜ। ਇੱਕੋ ਕਿੰਨਾ ਜੀ ਬੋਲਾ?
ਇਹ ਤਾਂ ਬੋਲਾ ਇਸ ਟਾਈਮ 13 14 ਕਿਲੋ ਤਿਆਰ ਆ
ਠੀਕ ਹੈ, ਠੀਕ ਹੈ। ਲਓ ਜੀ, 13 14 ਲੀਟਰ ਜਿਹੜਾ ਇਸ ਟਾਈਮ ਬੋਲਾ ਤਿਆਰ ਆ।
ਦੁੱਧ। ਗਾਂ ਇਹ 18 19 ਕਿਲੋ ਭਰੂਗੀ। ਬਾਕੀ ਸ਼ਾਹ ਜੀ ਪਰਸੋਂ ਦੀ ਸੂਈ ਹੈ ਜੀ।
ਅੱਛਾ ਜੀ, ਜਵਾਕ ਇਹਦਾ?
ਹਾਂਜੀ, ਮਗਰ ਬੱਚਾ।
ਲਓ ਜੀ, ਮੇਲ ਕਾਫ ਆ ਗਿਆ ਤੇ ਝੁੰਗੀ ਆ ਗਈ ਆ ਤੇ ਸੂਆ ਦੂਸਰਾ ਸੂਈ ਆ ਕਰਮ ਵਾਲੀ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਐਨ ਮੱਝਾਂ ਵਾਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ। ਇਧਰੋਂ ਦਿਖਾਇਓ ਬਾਈ ਜੀ ਲਾਗੇ ਤੋਂ।
ਬਾਕੀ ਇਹ ਸ਼ਾਹ ਹੈ ਠੰਡੀ ਧੀਰੀ
ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਤੇ ਚਵਾਈ ਜਿਹੜੀ ਐਨ ਇੱਕ ਨੰਬਰ ਦੀ ਆ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਹੈ ਬਿਲਕੁਲ ਗੋਲ ਧਾਰ।
ਠੀਕ ਠੀਕ।
ਠੀਕ ਹੈ ਗੱਲ, ਠੀਕ ਹੈ।
ਹਾਂ ਜੀ,
ਓਕੇ। ਆਹ ਵਾਲੀ ਅਗਲੇ ਥਣਾਂ ਦੀ ਜੇ ਚੈੱਕ ਕਰ ਸਕਦੇ, ਕੋਈ ਭੂਰ ਛੱਟਾ ਨਹੀਂ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਸ਼ਾਹ ਜੀ ਹਜ਼ਾਰ ਦਾ ਜੋ ਸਿੰਗ ਨਾ ਹੁੰਦੇ ਭਲਾ 70 ਵੀ ਕਰਦੇ, 60 ਵੀ ਕਰਦੇ, 55,000 ਦੀ ਕੱਢ ਦੇ ਦਾਂਗੇ।
ਹਾਂਜੀ, 55 ਦੀ ਕਰਦੀ ਹੋਰ ਖੁੱਲਾ ਹੀ ਪੂਰੇ ਕਰਦੀ 1000 ਹੋਰ।
ਹਾਂਜੀ, 50 ਹੀ ਦੇ ਦਾਂਗੇ, 50 ਹੀ ਦੇ ਦਾਂਗੇ, 48,000 ਦੀ ਦੇ ਦਾਂਗੇ ਸ਼ਾਹ।
ਲਓ ਜੀ, 48,000 ਦੀ ਸੱਜਰ ਸੂਈ ਤੇ 18 ਲੀਟਰ ਦੁੱਧ ਭਰੂਗੀ ਤੇ ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ।
18 ਸ਼ਾਹ 20 ਵੀ ਭਰ ਸਕਦੀ ਅੱਗੋਂ ਆਪਣੀ ਫੀਡ ਆ, ਕੋਈ 10,000 ਪਲੱਸ ਪਾਵੇ, ਜੇ ਇਹਨੂੰ 8000 ਪਾਈਏ ਉਹਨੇ ਉਨਾ ਹੀ ਚੋਣਾ।
ਬਿਲਕੁਲ ਬਿਲਕੁਲ ਜੀ, ਸੇਵਾ ਤੇ ਗੱਲ ਮੁੱਕ ਜਾਂਦੀ ਨਾ।
ਹਾਂਜੀ, ਬੋਲਾ ਹੀ 13 14 ਕਿਲੋ ਬੈਠ ਬਣਾ ਕੇ ਦਊਂਗਾ ਮੈਂ ਇੱਥੇ।
ਠੀਕ ਹੈ, ਠੀਕ ਹੈ। ਲਓ ਜੀ, ਆਹ ਫੇਸ ਚੈੱਕ ਕਰ ਸਕਦੇ ਤੁਸੀਂ ਜਰਸੀ ਦਾ।
ਫਿਰ ਸ਼ਾਹ ਬੈਠ ਵੀ ਛਿੱਗੀ ਜੋ ਮੂੰਹ 6 ਦੰਦ ਉਹ ਵੀ।
ਆ 6 ਦੰਦ ਅਜੇ? ਠੀਕ ਹੈ। ਲਓ ਜੀ, ਅਜੇ 6 ਦੰਦ ਜੀ ਵੈੜ ਵਾਲੀ। ਆਹ ਬਾਈ ਕਿਵੇਂ ਆ?
ਇਹ ਸ਼ਾਹ ਪਹਿਲਣ ਵੱਛੀ ਆ, ਚਾਰ ਦੰਦ ਹਜੇ ਹੈਗੀ।
ਅੱਛਾ ਜੀ, ਅੱਛਾ ਜੀ, ਇਹ ਗੱਭਣਾ?
ਹਾਂਜੀ, ਗੱਭਣ ਆ।
ਠੀਕ ਹੈ, ਕਿੰਨਾ ਟਾਈਮ ਖੜਦੀ?
ਦਿਨ ਸ਼ਾਹ ਜੀ ਹੁਣ ਤਿਆਰ ਹੀ, ਦੋ ਲੈ ਜੇ, ਚਾਰ ਲੈ ਜੇ, ਬੈਠ ਤਿਆਰ ਹੀ ਆ।
ਸੂਆ ਸੂਆ ਦੂ ਪਹਿਲਾ ਜੇ।
ਸੂਆ ਪਹਿਲਾ, ਚਾਰ ਦੰਦ ਸ਼ਾਹ ਜੀ ਇਹ ਕਹਿ ਹੀ ਜਾਣੀ ਆਵੇ, ਵੇਖੋ।
ਲਓ ਜੀ, ਚਾਰ ਦੰਦ ਪਿਓਰ ਜਰਸੀ ਆ ਗਈ।
ਠੀਕ ਠੀਕ ਆ ਵੀਰ ਜੀ, ਠੀਕ
ਪਿਓਰ ਚਾਰ।
ਪਿਓਰ ਚਾਰ ਦੰਦ, ਇਹ ਨਹੀਂ ਸ਼ਾਹ ਆਖ ਨਹੀਂ ਵੀ ਹੋਣੀ ਛਿੱਗੀ 10 ਚਾਰ ਦੰਦ ਨਹੀਂ ਵੀਡੀਓ 'ਚ।
ਨਹੀਂ ਨਹੀਂ, ਬਿਲਕੁਲ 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 ਜੀ। ਲਓ ਜੀ, ਕੱਦ ਕਾਠ ਵੀ ਜਿਹੜਾ ਚੰਗਾ ਆ ਗਿਆ ਵਾ।
ਕੋਈ ਨਹੀਂ, ਕੋਈ ਪੈਸੇ ਪਾ ਦੂ ਬਾਅਦ 'ਚ, ਇਹ ਨਹੀਂ ਸ਼ਾਹ ਕੋਈ ਹੈਗੀ ਗੱਲ।
ਠੀਕ ਹੈ, ਠੀਕ ਹੈ ਜੀ। ਤੇ ਪੰਡਾਂ ਪਾਈਆਂ ਕਰਮ ਵਾਲੀ ਨੇ।
ਇਹਦਾ ਖਿਲਾਰ ਫੇਰ ਠੰਡੀ ਧੀਰੀ ਸ਼ਾਹ ਜੀ।
ਲਓ ਜੀ, ਆ ਚੈੱਕ ਕਰ ਸਕਦੇ ਜੇ, ਧਾਰਾਂ ਐਨ ਗੋਲ, ਬਿਲਕੁਲ ਭੋਲੀ ਚਵਾਈ ਆ।
ਦੁੱਧ ਭੰਨਿਆ ਹੁਣ ਸ਼ਾਹ ਜੀ, ਇੱਕ ਦਿਨ ਲੈ ਜਾ, ਦੋ ਲੈ ਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਓਕੇ ਓਕੇ ਓਕੇ।
ਠੀਕ ਜੀ, ਠੀਕ।
ਲਓ ਜੀ, ਬਿਲਕੁਲ ਜਿਹੜੀ ਨਰਮ ਚਵਾਈ ਤੇ ਹੈ ਵੀ ਸੀਲ ਸਲੱਗ।
ਫਿਰ ਫੇਸ ਵਾਲੀ ਸ਼ਾਹ ਵੇਖੋ ਬੈਠ ਗਈ
ਲਓ ਜੀ, ਐਨ ਬਾਜ ਦਾ ਬੱਚਾ ਆ ਗਿਆ ਵਾ, ਚੈੱਕ ਕਰ ਸਕਦੇ, ਫੇਸ ਫੂਸ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਵਾ ਤੇ ਪਹਿਲਾ ਹੀ ਸੂਆ ਸੂਗੀ ਕਰਮ ਵਾਲੀ।
ਐ।
ਤੇ ਬਾਈ ਜੀ, ਇਹਦਾ ਮੁੱਲ ਫਿਰ?
ਇਹਦਾ ਮੁੱਲ ਸ਼ਾਹ ਜੀ ਜੋ ਮਰਜ਼ੀ ਕਰੀਏ, ਮੁੱਲ ਤਾਂ 52 ਵੀ ਕਰਦੇ ਆ, 55 ਵੀ ਕਰਦੇ ਆ।
ਅੱਛਾ ਜੀ। ਅੱਛਾ ਜੀ।
ਹਜ਼ਾਰ ਘੱਟ 50 ਦੀ ਵੱਛੀ ਦੇ ਦੇਣੀ।
ਹਜ਼ਾਰ ਘੱਟ ਹੋਰ ਕਰ ਦਈਏ।
ਹਾਂਜੀ, 47 ਦੀ ਦੇ ਦਾਂਗੇ ਸ਼ਾਹ, ਲੈ ਦੱਸ।
45 ਦੀ ਮੈਂ ਤਾਂ ਜਾਂਦੀ।
ਨਹੀਂ ਸ਼ਾਹ ਧੱਕਾ ਨਾ ਯਾਰ, ਤੂੰ ਕਹਿੰਦਾ ਸ਼ਾਹ ਜਾਣ ਦੇ ਫਿਰ 45 ਦੀ ਜਾ। ਹਾਂ ਹੁਣ ਜੇ ਤੂੰ ਕਹਿ ਨਾ ਰਾਣਿਆ ਫਿਰ ਨਹੀਂ ਆਪਾਂ ਆਖਣਾ ਹੁਣ ਬਜੇ ਬੜਾ ਜਨਾਬ ਬਜੇ ਯਾਰ।
ਨਹੀਂ ਵੇਖ ਲਓ ਜੇ ਧੱਕਾ ਨੇ। ਅੱਛਾ, ਨਹੀਂ ਜੀ, 46 ਕਰਦੀ ਯਾਰ।
ਨਹੀਂ ਯਾਰ, ਤੂੰ 45 ਦੀ ਕਿਹਾ, ਉਹਨੂੰ 45 ਦੀ ਦੇਣੀ ਆ।
ਲਓ ਜੀ, ਪੂਰਾ ਮਾਨ ਤਾਨ ਬਾਈ ਖੁੱਲੇ ਸੁਭਾਅ ਦਾ ਵਾ ਤੇ ਬਿਲਕੁਲ ਜਿਹੜਾ।
ਹਾਂ, ਜੇ ਤੂੰ ਰਾਣਿਆ ਕਹਿੰਦਾ 46 ਕਿੱਲਾ ਪਛਾਣੀ ਹੋ, ਜੇ ਤੂੰ 45 ਦਾ 45 ਦੀ ਵੱਛੀ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਵੱਛੀ ਇਹ ਸੁੰਦਿਆ ਸੁੰਦਿਆ ਤੁਹਾਨੂੰ ਭਾਸ਼ਾ ਹੀ ਵੱਛੀ ਨੇ ਬਹੁਤ ਬਣ ਜਾਣਾ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਜੇ ਕਾਫੀ ਆ ਹਵਾਨੇ ਦੇ ਤੇ ਪੰਡਾਂ ਪਾ ਜਾਊਗੀ।
ਇਹ ਆਫਰ ਹੀ ਦੇਣਾ ਸ਼ਾਹ ਜੀ, ਜਦ ਕਹਿੰਦਾ ਅੱਜ ਆਫਰ ਹੀ ਆ।
ਲਓ ਜੀ, ਆਫਰ ਹੀ ਲਾਤਾ ਬਾਈ ਤੇ ਸੱਤਵੇਂ ਨੰਬਰ ਤੇ ਆ ਗਈ ਆਪਣੀ ਸ਼ਾਹੀ।
ਇਹ ਵੱਡੀ ਵੈੜ ਆ ਗਈ ਆ, ਦੁੱਧ 20 ਕਿਲੋ ਦਾ, 8 ਦਿਨ ਖੜਦੀ, ਵੀਡੀਓ ਚ ਨਹੀਂ ਪਾਉਣੀ, ਚੱਲ ਮੈਂ ਇੱਕ ਵਾਰੀ ਪਾ ਦਈਏ।
ਸ਼ਾਹੀ ਵਾਲੇ। ਅੱਛਾ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਫਾਰਮ ਵਾਲੀ ਵੜ।
ਵੱਡੀ ਵੈੜ ਆ, ਮੂੰਹੋਂ ਛਿੱਗੀ, ਦੂਜਾ ਸੂਆ ਸੁਣਾ, ਦੁੱਧ 25 ਕਿਲੋ ਵਾਲੀ ਵੱਛੀ ਹੈ।
ਇਹ ਗੱਭਣਾ ਕਿੰਨਾ ਟਾਈਮ ਲੈਂਦੀ ਹੈ?
ਹਾਂਜੀ, ਗੱਭਣ ਦਿਨ 7 ਤੋਂ 8 ਖੜਦੀ ਵੱਛੀ ਹੈ ਜੀ।
ਠੀਕ, ਸੂਆ?
ਸੂਆ ਸਾਈ ਦੂਜਾ ਸੂਣਾ, ਇਹ ਜਿਹਨੂੰ ਪਤਾ ਉਹ ਵੱਛੀ ਖੜਦੀ ਆ। ਆਪਾਂ ਵੀਡੀਓ ਚ ਮੈਂ ਕਿਹਾ ਇਹ ਆਦਾ ਪਾ ਦਈਏ, ਮੇਰਾ ਪਤਾ ਇਹਦਾ, ਚੱਲ ਪਾਈਏ।
ਨਹੀਂ, ਕੋਈ ਗੱਲ ਨਹੀਂ, ਕੋਈ ਸ਼ੱਕ ਨਹੀਂ, ਸੋਹਣੀ ਆ ਵੈੜ ਤੇ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ।
ਹਾਂ,
ਕਿੰਨੇ ਕੁ ਦੁੱਧ ਵਾਲੀ ਆ ਬਾਈ ਜੀ ਇਹ?
ਦੁੱਧ ਸ਼ਾਹੀ 24 25 ਕਿਲੋ ਵੈੜ ਭਰੂਗੀ।
ਅੱਛਾ ਜੀ।
ਹਾਂਜੀ,
ਤੇ ਲਓ ਜੀ, ਹੈ ਵੀ ਮੱਝਾਂ ਵਾਲਾ ਦੁੱਧ ਹੋਊਗਾ ਤੇ ਨਾ ਕੋਈ ਠੰਡ ਦੀ ਨਾ ਕੋਈ ਗਰਮੀ ਦੀ ਪਰਵਾਹ। ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਆਹ ਲੱਤ ਮਾੜੀ ਜਿਹੀ ਪਿੱਛੇ ਕਰਾਇਆ ਬਾਈ ਜੀ।
ਮੈਂ ਕਰ ਲਈ ਆ।
ਪਰਲੀ ਆਪਣੀ। ਲਓ ਜੀ, ਥਣ ਦੁੱਧ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਦੇ ਸ਼ਾਹ ਜੀ ਵੈੜ ਦਾ ਇਹੋ ਜਿਹਾ 75 ਵੀ ਕਰੀਦਾ, ਆਪਾਂ ਵੈੜ ਦੋ ਘੱਟ 70 ਦੀ ਦੇ ਦੇਣੀ।
ਅੱਛਾ ਜੀ। ਦੋ ਘੱਟ ਇਹ ਤੋਂ ਨਹੀਂ ਮੈਂ ਕੁਝ ਕਹਿਣਾ ਫਿਰ ਹਨਾ।
ਹਾਂਜੀ, ਮੈਂ ਕਹਿ ਦੇ ਸ਼ਾਹ ਰਾਣੇ ਡਰਦਾ ਕਿਉਂ ਯਾਰ, ਕੀ ਹੋਇਆ? ਕਹਿ ਦੇ, ਤੂੰ ਕਹਿ ਜੋ ਕਹਿਣਾ।
ਨਹੀਂ ਜਾਣਦਾ ਆਪਣੇ ਹਿਸਾਬ ਨਾਲ ਜਿੱਥੇ ਹਾਂ ਨਾ ਛੱਡਣੀ ਜੇ।
ਮੈਂ ਨਾ ਕਹਿ ਤੂੰ ਯਾਰ, ਕਿੱਥੇ ਜਾਜੀ ਕਰਦਾ ਕਹਿ।
ਹਾਂ।
ਨਹੀਂ, ਕਰ ਦੋ ਆਪੇ ਹੀ।
ਤੂੰ ਆਪੇ ਕਹਿ, ਤੂੰ ਕਹਿ।
ਕਿੰਨਾ ਕਿਹਾ?
ਦੋ ਘੱਟ 70 ਲਾਸਟ, ਤੂੰ ਕਹਿ।
ਦੋ ਘੱਟ 70, 75 ਦੀ ਫਿਰ। ਉਹ ਦੂਜਾ 65 ਦੀ।
ਨਹੀਂ, 50 65 ਦੀ।
63 ਦੀ ਵੱਛੀ ਦੇ ਦੂੰ ਹੁਣ।
ਲਓ ਜੀ, 63,000 ਦੀ ਤੇ 24 25 ਕਿਲੋ ਦੁੱਧ ਦਿੰਦੀ ਹੈ ਕਰਮ ਵਾਲੀ ਤੇ ਹੈ ਵੀ ਸੋਹਣੀ ਸੁਨੱਖੀ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਜ਼ਿਆਦਾ ਚੰਗਾ ਤੇ ਕੱਦ ਕਾਠ ਵੀ ਬਹੁਤ ਹੀ ਜ਼ਿਆਦਾ ਚੰਗਾ।
63 ਦੀ।
ਰਾਣੇ ਹੋ ਜੇ ਉਹ ਜਿਹੇ ਕਿਸੇ ਵੱਛੀ ਨਹੀਂ, ਇਹੋ ਜਿਹੀ 63 ਦੀ ਮਿਲੂਗੀ। ਹਜੇ ਵੱਛੀ ਨਾ ਬਾਨਾ, ਹਜੇ ਵੱਛੀ ਨੂੰ ਕੋਈ ਚੇਤਾ ਨਹੀਂ ਸੁਣਦਾ, ਵੱਛੀ ਬਹੁਤ ਖੁੱਲਣੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੰਡਾਂ ਇਹਨੇ ਵੀ ਪਾ ਜਾਣੀਆਂ ਕਰਮ ਵਾਲੀ ਨੇ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਜੇ ਇਹ ਹੈ ਵੀ ਸੀਲ ਲੱਗ ਗਿਆ ਤੇ ਸੋਹਣਪਣਾ ਵੀ ਬਹੁਤ ਆ ਗਿਆ ਵਾ।
ਹਾਂ, ਚੀਪਾ ਆਉਂਦਿਆ।
ਤੇ ਕਹਿਣਾ ਬਾਈ ਹੋਰ ਕੁਝ? ਹਾਂ,
ਬਸ ਕਹਿਣਾ ਸ਼ਾਹ ਜੀ, ਇਹੋ ਜਿਹਾ ਮਾਲ ਫਿਰ ਪਰਤਾ ਕੇ ਮਾਲ ਲਓ, ਭਾਅ ਨਾ ਜਾਇਜ਼ ਬਣਦਾ ਸ਼ਾਹ ਜੀ।
ਬਿਲਕੁਲ ਬਿਲਕੁਲ ਜੀ।
ਹੈਂ, ਆਪ ਲਓ ਆਣ ਕੇ, ਇੱਥੇ ਆਣ ਕੇ ਰਹੋ, ਰਹਿਣ ਦੀ ਸੁਵਿਧਾ ਸਾਰੀ ਆਪਣੇ ਤੋਂ ਹੈਗੀ, ਜਿੱਦਾਂ ਮਰਜ਼ੀ ਦੋ ਟਾਈਮ ਚੋ ਕੇ ਮੇਰੀ ਮੈਂਹ ਲਓ।
ਚਲੋ ਆਪ ਨੂੰ ਖਿੱਚ ਕੇ ਲਿਆਉਣਗੇ ਤੇ ਅਗਲੇ। ਹਾਂਜੀ, ਲਓ ਜੀ, ਫੁੱਲ ਗਰੰਟੀ ਹੈ ਬਾਈ ਵੱਲੋਂ ਤੇ ਬਾਕੀ ਲਾਮਾ ਵੀ ਕੋਈ ਨਹੀਂ, ਸਾਫ।
ਹਾਂ, ਜਿਹੜੇ ਜਿਹੜੇ ਕੋ ਸੂਈ ਦੇਣਾ, ਦੋ ਟਾਈਮ ਚੋ ਕੇ ਲਓ, ਆਨਲਾਈਨ ਚਵਾਈ ਕਰਕੇ ਲਓ।
ਠੀਕ ਹੈ, ਠੀਕ ਹੈ ਜੀ।
ਬੂਰੀ ਮੈਂਹ ਘੱਲੀ ਆਪਾਂ ਦੋ ਟਾਈਮ ਹੈ ਸ਼ਾਹ ਜੀ ਚਵਾਈ ਕਰਕੇ ਉਹਨਾਂ ਨੂੰ ਦਿੱਤੀ ਮੈਂ।
ਅੱਛਾ ਜੀ।
ਹਾਂਜੀ।
ਨਹੀਂ ਲਓ ਜੀ, ਸੋਹਣਾ ਕੰਮ ਕਰਦਾ ਵਾ ਵੀਰ, ਕੋਈ ਗਾਲ ਲਾਮਾ ਨਹੀਂ ਤੇ ਇੱਕ ਨੰਬਰ ਦਾ ਬਾਈ ਕੰਮ ਕਰਦਾ ਵਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।